ਮਿਲੋ ਜੀ ਪਹਿਲਾਂ ਤਾਂ ਨੂਰ ਨੂੰ ਸਾਡੀ ਨੂੰ। ਆ ਤੇਰੇ ਸਦਕੇ, ਇੱਕ ਵਾਰ ਫੇਰ ਬੁਲਾ ਦੇ ਪੁੱਤ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕਿਆ ਹੋਇਆ ਪੁੱਤ? ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਗਰਮੀ ਇੰਨੀ ਜ਼ਿਆਦਾ ਹੋਈ ਵੀ ਆ, ਦੇਖ ਲਓ, ਉਦਾਂ ਹੀ ਬੈਠਿਆਂ ਨੂੰ ਗਰਮੀ ਆਈ ਜਾਂਦੀ ਹੈ ਨਾ। ਹੁੰਮਸ ਜੀ, ਮੀਂਹ ਪੈਂਦਾ ਥੋੜਾ ਥੋੜਾ, ਮੀਂਹ ਜ਼ਿਆਦਾ ਤੇਜ਼ ਨਹੀਂ ਪੈਂਦਾ, ਥੋੜਾ ਥੋੜਾ ਪੈਂਦਾ, ਉਹ ਤਾਂ ਕਰਕੇ ਹੁੰਮਸ ਹੋਈ ਜਾਂਦੀ ਆ ਜੀ। ਜਿੰਨਾ ਕੁ ਮੀਂਹ ਪੈਂਦਾ, ਉਨੀ ਕੁ ਗਰਮੈਸ਼ ਜੀ ਹੋ ਜਾਂਦੀ ਆ। ਜਾਂ ਤਾਂ ਇੱਕ ਵਾਰ ਮੀਂਹ ਪੈ ਲਵੇ ਭਰ ਕੇ, ਹਨਾ, ਫਿਰ ਤਾਂ ਚਲੋ ਹੋ ਜਾਂਦਾ ਮੌਸਮ ਠੰਡਾ। ਤੇ ਬਾਕੀ ਭਾਈ ਅੱਜ ਹੁਣ ਸੰਧਾਰੇ ਦਾ ਸਮਾਨ, ਜਿਹੜਾ ਸੰਧਾਰਾ ਜਾਣਾ ਜੀ ਜੈਸਮੀਨ ਨੂੰ, ਉਹਦਾ ਸਮਾਨ ਇਕੱਠਾ ਕਰਦਾ ਫਿਰਦਾ ਜੀ ਮੈਂ। ਦੁੱਧ ਤੋਂ ਆਇਆ ਤਾਂ ਆਉਂਦੀ ਸਾਰੇ ਉਹ ਕੱਪੜੇ ਕੁੱਪੜੇ ਤਾਂ ਤੁਸੀਂ ਦੇਖੇ ਹੋਏ ਹੀ ਆ ਪਹਿਲਾਂ, ਹਨਾ। ਜਿਹੜਾ ਮਤਲਬ ਕੱਪੜਾ ਲੀੜਾ ਦੇਣਾ ਏ, ਉਹ ਤਾਂ ਤੁਸੀਂ ਦੇਖਿਆ ਬਾਈ ਆ ਪਿਛਲੇ ਵਲੌਗਾਂ 'ਚ। ਤੇ ਉਹਨਾਂ ਦੀ ਬਾਕੀ ਪੈਕਿੰਗ ਅਸੀਂ ਕਰ ਲਈ ਸਾਰੀ। ਤੇ ਉਹ ਬੱਲੇ ਬੱਲੇ, ਆਹ ਕੌਣ ਆ ਗਿਆ ਜੀ? ਆ ਬੰਦਾ ਪਛਾਣਿਓ।
ਸਤਿ ਸ੍ਰੀ ਅਕਾਲ।
ਕੌਣ ਆ ਗਿਆ ਜੀ? ਕੌਣ ਆ ਗਏ ਜੀ? ਕੌਣ ਆ ਗਏ ਤੁਸੀਂ? ਨੂਰੂ। ਕੌਣ ਆ ਜੀ ਤੁਸੀਂ?
ਨੂਰੂ।
ਕਹਿੰਦੀ ਨੂਰੂ। ਦੇਖ ਲਓ, ਇਹਨੂੰ ਪੂਰਾ ਹੁਣ ਐ ਨਕਲ ਆਉਣ ਲੱਗ ਗਈ। ਤੇ ਟੌਰ ਪੂਰੀ ਆ ਜੀ, ਦੇਖੋ ਅੱਜ ਕੁੜੀ ਦੀ ਸਾਡੀ ਦੀ।
ਤੁਹਾਡੀ ਕੁੜੀ ਦੀ, ਤੁਹਾਡੀ ਸਾਰਿਆਂ ਦੀ ਕੁੜੀ ਹੈ ਭਾਈ।
ਹਾਂ, ਤੇ ਨਵੀਆਂ ਚੱਪਲਾਂ ਕੱਲ ਬਾਜ਼ਾਰ ਗਏ ਹੋਏ ਤੇ ਜੀ ਮੰਮੀ ਨਾਲ ਹੀ, ਚੱਕ ਕੇ ਕਹਿੰਦੇ ਚੱਪਲਾਂ ਅੜ ਕੇ ਉਹ ਖੜ ਗਈ ਵੀ ਮੈਂ ਤਾਂ ਲੈ ਕੇ ਹੀ ਜਾਣੀਆਂ, ਚੱਪਲਾਂ ਦੀ ਜੋੜੇ ਨਾਲੇ ਕਹੀ ਆ, ਤੇ ਕਹਿੰਦੀ ਨਹੀਂ, ਆਹੀ ਲੈ ਕੇ ਜਾਣੀਆਂ। ਤੇ ਹੁਣ ਸਮਾਨ ਦੀ ਪੈਕਿੰਗ ਹੋ ਗਈ ਜੀ ਜਿਹੜਾ ਲੈ ਕੇ ਜਾਣਾ। ਬਾਕੀ ਲੱਡੂ ਹੁਣ ਮੈਂ ਲੈਣ ਚੱਲਿਆ ਭਾਈ, ਲੱਡੂ 6-7 ਕਿਲੋ ਲੈ ਕੇ ਆਉਣੇ ਆ। ਤੇ ਪਹਿਲਾਂ ਆਜੋ ਤੁਸੀਂ ਫੈਮਿਲੀ ਨਾਲ ਮਿਲੋ ਭਾਈ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਲੱਡੂ ਗਿਰ ਗਿਆ ਸਾਡਾ, ਉਹਦੀਆਂ ਐਨਕਾਂ ਹਿੱਲ ਗਈਆਂ ਵਿਚਾਰੀ ਦੀਆਂ।
ਸਤਿ ਸ੍ਰੀ ਅਕਾਲ ਜੀ।
ਉਹ ਗਿਰੇ ਗਈ ਤੀ ਜੀ ਵਿਚਾਰੀ ਉਲਝ ਕੇ ਨਵੀਆਂ ਚੱਪਲਾਂ 'ਚ।
ਆ ਜਾ
ਪੁੱਤ। ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਭਾਈ, ਅੱਜ ਟੌਰਾਂ ਟੂਰਾਂ ਕੱਢ ਲੀਆਂ ਹੈ।
ਕਿਆ?
ਹਾਂ।
ਜੈਸਮੀਨ ਨੂੰ ਲੈਣ ਜਾਣਾ ਸੀ।
ਅੱਜ ਅਸੀਂ ਜੈਸਮੀਨ ਨੂੰ ਲੈਣ ਜਾਣਾ ਆਪਣੀ ਬਹੂ ਨੂੰ ਭਾਈ।
ਅੱਛਾ।
ਮੈਂ ਆਪਣੀ ਭੈਣ ਨੂੰ ਲੈਣ ਜਾਣਾ।
ਇਹਨੇ ਆਪਣੀ ਭੈਣ ਨੂੰ ਲੈ ਕੇ ਜਾਣਾ, ਮੈਂ ਲੈਣ ਜਾਣਾ ਆਪਣੀ ਬਹੂ ਨੂੰ ਭਾਈ।
ਅੱਛਾ।
ਬਹੂ ਵੀ ਆ ਮੇਰੀ, ਕੁੜੀ ਉਹ ਆ।
ਠੀਕ ਆ।
ਹੋਰ ਕਿਆ, ਉਹਨੂੰ ਲੈਣ ਜਾਣਾ ਭਾਈ ਆਪਣੀ ਧੀ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤਾਂ ਟੋਰੋ ਸੋਰੋ ਕੱਢੀਏ ਫਿਰ, ਤਾਂ ਹੀ ਹੁਣ ਤੂੰ ਸਾਨੂੰ ਲੈ ਕੇ ਜਾਊਂਗੀ, ਟੋਰੋ ਸੋਰੋ ਕੱਢੂ। ਜੇ ਅਸੀਂ ਟੋਰੋ ਸੋਰੋ ਨੀ ਛੇਤੀ ਕੱਢੀਆਂ, ਤਾਂ ਕਹਿਣਾ ਬਹਿ ਜਾਓ ਇੱਥੇ ਹੀ, ਮੈਂ ਚੱਲਿਆ।
ਇਹ ਵੀ ਗੱਲ ਠੀਕ ਆ।
ਹੋਰ ਕਿਆ, ਅਸੀਂ ਪਹਿਲਾਂ ਤੇਰੇ ਤੇ ਤਿਆਰ ਹੋ ਗਏ।
ਨਾ ਨਾ, ਠੀਕ ਆ, ਚੱਲ ਵਧੀਆ ਗੱਲ ਆ।
ਹੋਰ ਕਿਆ।
ਆਹ ਸੂਟ ਮੰਮੀ ਉਹੀ ਨਹੀਂ ਜਿਹੜਾ ਚਮਕੌਰ ਸਾਹਿਬ ਤੇ ਲਿਆਂਦਾ ਤਾ?
ਹਾਂਜੀ, ਉਹੀ ਹੈ।
ਇਹ ਵਧੀਆ ਲੱਗਦਾ ਹਨਾ।
ਮੰਮੀ ਨੇ ਮਿੰਟੋ ਮਿੰਟੀ ਸਵਾਇਆ ਵੀ ਕੱਲ ਨੂੰ ਮੈਂ ਲੈਣ ਜਾਣਾ ਆਪਣੀ
ਮੇਰੀ ਕੁੜੀ ਨੇ ਲੈ ਕੇ, ਮੇਰੇ ਮੁੰਡੇ ਨੇ, ਮੇਰੀ ਕੁੜੀ ਨੇ ਲੈ ਕੇ ਦਿੱਤਾ ਤਾ।
ਬਿਲਕੁਲ।
ਮੇਰਾ ਫਰਜ਼ ਬਣਦਾ ਸਵਾ ਕੇ ਪਾਵਾਂ ਹੁਣ ਮੈਂ।
ਹਾਂ।
ਸੀ ਦੋ, ਮੈਂ ਕੱਲ ਨੂੰ ਪਾ ਕੇ ਜਾਣਾ।
ਹੈਂ? ਕਿੱਦਾਂ, ਕਿੱਦਾਂ?
ਨਰਿੰਦਰ ਦੀਦੀ ਨੇ ਸੀਤਾ ਨਾ ਸੂਟ।
ਹਾਂ।
ਉਹਨੂੰ ਕੱਲ ਕਿਹਾ ਵੀ ਛੇਤੀ ਸੀ ਦੋ, ਵੀ ਮੈਂ ਕੱਲ ਨੂੰ ਜਾਣਾ ਪਾ ਕੇ।
ਮੈਂ ਕੱਲ ਉਹਨੂੰ ਫੋਨ ਕਰਿਆ ਤਾ।
ਹਾਂ।
ਮੈਂ ਕਿਹਾ ਮੇਰਾ ਸੂਟ ਸੀ ਦੀਂ, ਮੈਂ ਕੱਲ ਨੂੰ ਭਾਈ ਸੰਧਾਰਾ ਲੈ ਕੇ ਜਾਣਾ ਏ।
ਅੱਛਾ, ਇੱਕ ਦਿਨ ਚ ਸਿਉਂਤਾ ਭਾਬੀ ਨੇ?
ਹਾਂ।
ਐਟ ਏ ਟਾਈਮ ਵਿਚਾਰੀ
ਸੀਤਾ ਉਹਨੇ ਵਿਚਾਰੀ ਨੇ।
ਵਾਹ ਵੀ ਵਾਹ।
ਹਾਂ, ਬੜੀ ਆਂਟੀ ਨੇ ਸਲਵਾਰ ਸੀਤੀ, ਦੀਦੀ ਨੇ ਕਮੀਜ਼
ਉਹਨੇ ਕਮੀਜ਼ ਤਿਆਰ ਕਰਤਾ।
ਚੱਲ ਵਧੀਆ, ਵਧੀਆ ਫਿਰ ਤਾਂ।
ਤੇ ਹੁਣ ਸਵੇਰੋਂ 10 ਵਜੇ ਆਂਟੀ ਨੂੰ ਕਹਿੰਦੀ ਤੀ ਵੀ ਤੂੰ ਲੈ ਜੀਂ, ਮੰਮੀ ਨੂੰ ਆਪਣੀ ਨੂੰ ਵੀ ਕਹਿੰਦੀ ਤੀ ਉਧਰ ਨੂੰ ਜਾਣਾ, ਇੱਧਰ ਨੂੰ ਆਣਾ ਤਾਂ ਆਂਟੀ ਨੇ ਵੀ ਲੈ ਜੀਂ।
ਹਾਂ, ਹਾਂ।
ਉਹ ਕਹਿੰਦੀ ਮੈਂ ਲੈ ਆਈ।
ਇਹ ਸੂਟ ਉਹਦਾ ਵਧੀਆ, ਮੰਮੀ ਖੜੀ ਹੋ ਕੇ ਦਿਖਾ ਮਾੜਾ ਜਿਹਾ ਸੂਟ।
ਸੂਟ ਬਹੁਤ ਸੋਹਣਾ ਸੀਂਦੀ ਹੈ ਬਾਈ।
ਸੂਟ, ਹਾਂ।
ਵਧੀਆ ਨਾ।
ਕੱਪੜੇ 'ਚ ਜਾਨ ਪਾ ਦਿੰਦੀ।
ਕੱਪੜਾ ਬਹੁਤ ਵਧੀਆ ਸੀਂਦੀ ਹੈ।
ਬਿਲਕੁਲ, ਬਿਲਕੁਲ।
ਮੈਨੂੰ ਤਾਂ ਪਸੰਦ ਇਹਦੀ ਆਉਂਦੀ ਹੈ।
ਹਾਂ, ਸਹੀ ਗੱਲ ਆ।
ਹੋਰ?
ਕੱਪੜਾ ਭਾਈ ਵਧੀਆ ਸਿਉਂ ਹੋਇਆ ਵਾ।
ਸੋਹਣੀ ਸੀਂਦੀ ਹੈ ਕੱਪੜੇ।
ਤੇ ਨਹੀਂ, ਉਦਾਂ ਸੂਟ ਦੀ ਵੀ ਟੌਰ ਆ।
ਹਾਂ।
ਸੂਟ ਵੀ ਵਧੀਆ।
ਵੀ ਸੋਹਣਾ ਲੱਗਦਾ।
ਹਾਂ। ਕਿਆ ਗੱਲ, ਚੱਪਲਾਂ ਇਹਦੇ ਫਸਦੀਆਂ ਪੈਰਾਂ 'ਚ?
ਕਾਹਨੂੰ, ਮੇਰੇ ਪੈਰਾਂ 'ਚ ਫਸੀ ਆ।
ਅੱਛਾ, ਮੈਂ ਕਿਹਾ ਪਤਾ ਨਹੀਂ ਫੇਰ ਗਿਰ ਚੱਲੀ ਤੀ। ਉਹ ਸੁਣ ਗਈ ਭਾਈ ਤੇਰੀ ਸਤਿ ਸ੍ਰੀ ਅਕਾਲ।
ਹੋਰ ਭਾਈ। ਹਾਂ। ਮੈਂ ਕਿਹਾ ਪਰਸੋਂ ਦੀ ਚੌਥੇ ਦੀ ਗਈ ਵੀ, ਹੁਣ ਸਾਡੇ ਜੀ ਨਹੀਂ ਲੱਗਦਾ ਉਦੋਂ ਦਾ।
ਹਾਂ, ਇਹ ਤਾਂ ਹੈ।
ਐ ਹੋਇਆ ਵੀ ਇੱਕ ਹੋਰ ਕਿਆ।
ਖੌਰੂ ਜਿਹਾ ਪਾਈ ਰੱਖਦੀ ਘਰ ਮਾ।
ਕਦੇ ਮੁੰਡੇ ਕੋਲ ਨੂੰ ਚਲੇ ਗਈ, ਕਦੇ ਕੁੜੀ ਕੋਲ ਨੂੰ ਚਲੇ ਗਈ, ਕਦੇ ਸਾਡੇ ਕੋਲ ਨੂੰ ਚਲੇ ਗਈ।
ਹਾਂ।
ਮੈਂ ਕਦੇ ਰੋਟੀ ਖਾਂਦੀ ਫਿਰਦੀ ਆ, ਟਹਿਲਦੀ ਫਿਰੀ ਜਾਂਦੀ ਆਲੇ ਦੁਆਲੇ, ਫਿਰ ਦਿਖੀ ਜਾਂਦੀ ਆ, ਆਪਣੇ ਹੁਣ ਜੀ ਨੀ ਹੋਰ ਚੱਲੀਏ ਭਾਈ,
ਬਿਲਕੁਲ, ਇਹ ਤਾਂ ਹੈ।
ਵੈਸੇ ਅਸੀਂ ਪਰਸੋਂ ਵੀ ਉਹਨੂੰ ਮਿਲੇ ਆਏ ਸੀ, ਕੱਲੇ ਨਹੀਂ ਮਿਲੇ।
ਅਸੀਂ ਪਰਸੋਂ ਵੀ ਜਾਏ ਆਏ।
ਅੱਜ ਅਸੀਂ ਲੈ ਆਉਣੀ ਭਾਈ, ਸਹੀ ਗੱਲ।
ਕੱਲੇ ਨਹੀਂ ਗਏ।
ਹਾਂ।
ਉੱਥੇ ਗਈ ਤੀ
ਹਾਂ, ਹਾਂ, ਸਹੀ ਗੱਲ ਆ। ਇਹ ਤਾਂ ਹੈ। ਤੇ ਫੇਰ ਮੰਮੀ ਹੁਣ ਸਮਾਨ ਕਿਆ ਕਿਆ ਲੈ ਕੇ ਜਾਣਾ ਉੱਥੇ ਨੂੰ?
ਸਮਾਨ ਭਾਈ 7 ਕਿਲੋ ਲਿਆ ਲੱਡੂ।
ਅੱਛਾ।
ਤੇ ਫਰੂਟ।
ਬਾਕੀ ਕੇਲੇ ਲਿਆ।
ਕੇਲੇ।
ਦਰਜਨ ਕੇਲੇ ਲਿਆ।
ਠੀਕ ਹੈ।
ਹੈਂ? ਬਾਕੀ ਆਪਣੇ ਉਹ ਲੈ ਆਈਂ, ਘਟੌਰ ਹੁੰਦੇ, ਕਿਆ ਹੁੰਦੇ ਆ ਉਹ?
ਕੁਆਰ। ਉਹ ਜਿਹੜੇ ਉਹ ਪਾਥੀ, ਸਿੱਧਾ ਜਿਹਾ ਸ਼ਬਦ ਕਹਿ ਲਾ ਤੂੰ। ਉਹ ਜਿਹੜੀ ਭਾਈ ਉਹ ਪਾਥੀਆਂ।
ਭੈਣ ਭਾਈਆਂ ਨੇ ਕਹਿਣਾ ਪਾਥੀ ਕਿਹੜੀ ਹੁੰਦੀ ਹੈ?
ਨਹੀਂ, ਉਹ ਜਿਹੜਾ
ਘਟੌਰ।
ਘਿਓਰ।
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 ਮੈਨੂੰ ਤਾਂ ਇੱਧਰ ਦਾ ਪਤਾ ਹੀ ਨਹੀਂ ਰਿਵਾਜ ਕੀ, ਘੋਲ ਕਾ
ਘਿਓਰ ਲਿਆ, ਕਹਿੰਦੇ ਉਹ ਛੋਟੇ ਹੁੰਦੇ।
ਘਿਓਰ, ਘਿਓਰ। ਹਾਂ।
ਸਾਉਣ ਵਾਸਤੇ ਛੋਟੇ ਹੁੰਦੇ ਆ, ਜਿਹੜੇ ਦੂਏ ਲਿਆਨੇ ਆਪਾਂ, ਉਹ ਬੜੇ ਹੁੰਦੇ ਆ, ਬੜੇ।
ਉਹ ਜਿਹੜੇ ਸਵਾ
ਨਾ ਮਿਲੇ ਛੋਟੇ, ਤਾਂ ਫਿਰ ਬੜਾ ਇੱਕ ਲੈ।
ਫੇਰ ਬੜਾ ਇੱਕ ਲਿਆਵਾਂ, ਠੀਕ ਆ, ਠੀਕ ਆ।
ਮੈਂ ਵੀ ਦੇਖੂੰਗੀ ਵੀ ਕਿਆ ਹੁੰਦੇ ਆ ਉਹ।
ਅਸੀਂ ਉਹਨੂੰ ਪਾਥੀ ਕਹਿ ਦਿੰਦੇ ਤੇ ਸਭਾ ਨੂੰ, ਫਤਿਹਗੜ੍ਹ ਸਾਹਿਬ ਦੀ ਸਭਾ ਨੂੰ ਬਹੁਤ ਮਿਲਦੀਆਂ ਉਹ।
ਬਹੁਤ ਮਿਲਦੀ ਆ ਉੱਥੇ ਤਾਂ।
ਮਿੱਠੇ 'ਚ ਬਣੀ ਵੀ ਹੁੰਦੀ ਆ ਉਹ।
ਹੈਂ?
ਮਾਸੀ ਠਾਣੇ ਵਾਲੀ ਨੇ ਇੱਕ ਵਾਰ ਭੇਜੇ ਸੀਗੇ ਆਪਾਂ ਨੂੰ।
ਦੋ ਲਿਆਈ ਤੀ ਉਹ ਇੱਕ।
ਹਾਂ, ਉਹੀ, ਉਹੀ ਬਸ।
ਅੱਛਾ, ਅੱਛਾ।
ਉਹੀ ਚੀਜ਼, ਹਾਂ, ਮਿੱਠੇ 'ਚ ਹੁਣ ਚਾਹਣੀ 'ਚ ਬਣਦੀ ਉਹ।
ਅੱਛਾ।
ਉਹ ਚੀਜ਼, ਹਾਂ।
ਉਹੀ ਹੁੰਦੀ ਆ।
ਤੇ ਇੱਕ ਉਹ ਲੈ ਕੇ ਆਣਾ।
ਜੇ ਤਾਂ ਉਹ ਮਿਲ ਗਈਆਂ ਫਿਰ ਤਾਂ ਨੌ ਲੈ ਆਈ, ਸੱਤ ਲੈ ਆਈ, ਚਾਹੇ ਨੌ ਲੈ ਆਈ।
ਜੇ ਛੋਟੀਆਂ ਮਿਲ ਗਈਆਂ।
ਹਾਂ। ਜੇ ਉਹ ਨਾ ਮਿਲੀ ਛੋਟੀਆਂ, ਫਿਰ ਬੜਾ ਲੈ ਆਈ, ਜੇ ਬੜਾ ਮਿਲ ਗਿਆ।
ਠੀਕ ਆ।
ਜੇ ਨਾ ਮਿਲਿਆ ਭਾਈ, ਫਿਰ ਬੇਬਸੀ ਆ।
ਹਾਂ, ਲੱਡੂ।
ਉਹ ਜ਼ਰੂਰੀ ਹੁੰਦਾ।
ਲੱਡੂ 7 ਕਿਲੋ।
ਲੱਡੂ ਹੋ ਗਏ, ਕੁਹਾਰ ਹੋ ਗਿਆ।
ਹਾਂ।
ਹੋਰ?
ਕੇਲੇ ਦਾ ਦਰਜਨ।
ਕੇਲਿਆਂ ਦੀ ਦਰਜਨ। ਠੀਕ ਹੈ। ਬਾਕੀ ਇੱਕ ਪਤੀਸਾ ਹੈ ਨਾ?
ਹਾਂ, ਜੈਸਮੀਨ ਕਹਿੰਦੀ ਪਤੀਸਾ ਆ ਤੇ ਉਹਨੇ ਆਪਣੇ ਨਾਲੇ ਜਾਣਾ, ਉਹਨੇ ਉੱਥੇ ਪਤੀਸਾ
ਪਤੀਸਾ ਤਾਂ ਉਰੇ ਲਿਆ ਤੀ ਮੈਂ, ਪਤੀਸਾ ਤਾਂ ਉੱਥੇ ਤਾਂ ਲਿਆ ਹੀ ਐਸੇ
ਉਹ ਕਹਿੰਦੀ ਉਰੇ ਉੱਥੇ ਮੇਰੇ ਉੱਥੇ ਵੀ ਪਤੀਸਾ ਹੀ ਲੈ ਕੇ ਆਇਓ।
ਹਾਂ।
ਉਹ ਜਾਂਦੀ ਆਉਂਦੀ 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 ਉਹਨੇ ਆਪਣਾ ਦਾਅ ਲਾਉਣਾ ਨਾ।
ਆਹੋ, ਆਹੋ।
ਜਦ ਤੱਕ ਉਹਨੇ ਉੱਥੇ ਰਹਿਣਾ।
ਤੇ ਪਤੀਸਾ ਹੋ ਗਿਆ, ਠੀਕ ਹੈ। ਦੋ ਕੁ ਆਈਟਮਾਂ ਤਾਂ ਮੰਮੀ ਵੈਸੇ ਇਹਦੇ ਚੋਂ ਭਾਈ ਲੈ ਆਇਆ।
ਹੈਂ?
ਦੁੱਧ ਤੇ ਆਉਂਦਾ ਆਉਂਦਾ।
ਅੱਛਾ।
ਕਿਆ?
ਹਾਂ, ਇੱਕ ਤਾਂ ਮੈਂ ਲਿਆਇਆ ਕੇਲੇ।
ਅੱਛਾ।
ਅੱਛਾ, ਅੱਛਾ।
ਆਹ ਪਈ ਆ।
ਚੱਲ ਠੀਕ ਹੈ, ਕੇਲੇ ਤਾਂ ਆ ਗਏ ਫਿਰ।
ਇੱਕ ਮੈਂ ਲਿਆਇਆ ਪਤੀਸਾ।
ਚੱਲ, ਦੋ ਚੀਜ਼ਾਂ ਆ ਗਈਆਂ ਫਿਰ।
ਦੋ ਚੀਜ਼ਾਂ ਆਪਣੀਆਂ ਆ ਗਈਆਂ।
ਹਾਂ।
ਹੁਣ ਆਪਣੇ ਕੁਹਾਰ ਰਹਿ ਗਏ, ਲੱਡੂ ਰਹਿ ਗਏ, ਬਸ।
ਹਾਂ। ਬਸ।
ਬਸ।
ਕੇਲੇ ਤਾਂ ਆ ਗਏ ਹੁਣ ਆ।
ਕੇਲੇ, ਹਾਂ, ਦੋ ਚੀਜ਼ਾਂ ਰਹਿ ਗਈਆਂ।
ਦੋ ਰਹਿ ਗਈਆਂ।
ਚੱਲ ਫਿਰ ਮੈਂ ਹੁਣ ਜਾਵਾਂ, ਲੈ ਕੇ ਆਵਾਂ, ਠੀਕ ਆ। ਇੱਕ ਉਹ ਬਾਹਰ ਡਰੰਮ 'ਚ ਸਬਜ਼ੀ ਪਈ ਆ, ਸਬਜ਼ੀ ਕੱਢ ਲਿਓ।
ਅੱਛਾ, ਠੀਕ।
ਲੈ ਆਂਦੀ, ਕਿਆ ਕਿਆ?
ਸਬਜ਼ੀ ਲਿਆਂਦੀ ਆ, ਹੁਣ ਆਪੇ ਦੇਖ ਲਓ ਬਾਹਰ ਜਾ ਕੇ ਕਿਆ ਕਿਆ ਲਿਆਂਦਾ। ਲਓ ਭਾਈ, ਕੱਢ ਲਓ ਸਬਜ਼ੀ, ਕਿਆ ਕਿਆ ਲਿਆਂਦਾ। ਸਬਜ਼ੀ, ਮੰਮੀ, ਸਬਜ਼ੀ ਦਾ ਹੀ ਲਾਲ ਆਲੂ।
ਕਚੌਰੀਆਂ ਬਣਾਉਂਗੇ ਸ਼ਾਮ ਨੂੰ। ਨਾ, ਕਚੌਰੀਆਂ ਕੱਲ ਨੂੰ ਬਣਾਉਂਗੇ।
ਕੱਲ੍ਹ ਨੂੰ ਬਣਾ ਲਿਓ।
ਅੱਜ ਫਿਰ ਉੱਧਰ ਟਾਈਮ ਲੱਗ ਜਾਣਾ।
ਮੈਂ ਲਾਲ ਆਲੂ ਫੇਰ ਮੈਂ ਕਿਹਾ ਹੁਣੇ ਲੈ ਚੱਲਾਂ, ਹੁਣ ਯਾਦ ਆ।
ਚੱਲ, ਠੀਕ ਹੋ ਗਿਆ।
ਹਾਂ।
ਲਾਲ ਆਲੂ।
ਟੀਂਡੇ, ਟੀਂਡੇ ਲਿਆਂਦੇ।
ਟੀਂਡੇ ਬੜੇ ਮਹਿੰਗੇ, 100 ਰੁਪਏ ਕਿਲੋ।
ਹਾਂ।
ਹੋਰ?
ਭਾਈ, ਬਹੁਤ ਮਹਿੰਗੀ ਸਬਜ਼ੀ।
ਸਬਜ਼ੀ ਦਾ ਤਾਂ ਕੋਈ ਅੰਤ ਹੀ ਨਹੀਂ ਰਿਹਾ। ਕੱਦੂ 50 ਰੁਪਏ। ਉਹ ਤੂੰ ਢੋਲ ਪਾਈ ਫਿਰਦੀ, ਓ ਲੱਡੂ।
ਹੋਰ?
ਤੂੰ ਢੋਲ ਪਾਇਆ ਗਲ 'ਚ।
ਕਿਆ ਪਰਸ ਆ ਮੇਰਾ ਇਹ।
ਛੱਡਦੀ ਨਹੀਂ ਹੈ ਮੇਰੀ ਕੋਈ ਚੀਜ਼, ਕੋਈ ਨਹੀਂ ਛੱਡਦੀ।
ਮੇਰਾ ਪਰਸ ਹੈ ਕਹਿੰਦੇ।
ਮੈਨੂੰ ਤਾਂ ਕਹਿੰਦੀ ਹੋਣੀ ਵੀ ਤੁਹਾਡੀ ਆ, ਕਹਿੰਦੀ ਮੇਰੀ ਹੋਈ ਆ ਬਸ।
ਠੀਕ ਆ ਫਿਰ।
ਲਿਆਂਦੇ ਆ ਮਸ਼ਰੂਮ।
ਮਸ਼ਰੂਮ ਤੇ ਅਦਰਕ ਭਾਈ। ਮਸ਼ਰੂਮ ਦੀ ਮਾਤਾ ਦੀ ਡਿਮਾਂਡ ਆਈ ਤੀ ਪਰਸੋਂ ਜੇ ਮੈਨੂੰ।
ਉਹ ਨਹੀਂ ਲਿਆਂਦੇ?
ਕਿਆ?
ਮਸ਼ਰੂਮ ਤਾਂ ਲਿਆਂਦੇ, ਮਟਰ ਨਹੀਂ ਲਿਆਂਦੇ? ਮਟਰਾਂ ਵਿੱਚ ਪੈਣੇ।
ਉਹ ਮਟਰ ਰਹਿ ਗਏ ਯਾਰ, ਚੱਲ ਕੋਈ ਨਹੀਂ।
ਤਾਂ ਹੈਗੇ ਸੀਗੇ ਵੈਸੇ, ਚਲੋ ਲੈ ਆਂਦੇ।
ਮਟਰ ਲੈ ਆਉਂਗੇ, ਚੱਲ ਕੋਈ ਨਾ।
ਟਮਾਟਰ ਵਿਚਾਰੇ ਖਿੱਲਰ ਗਏ।
ਦੇਖ ਲੈ ਕਿੰਨੀ ਕੁ ਸਬਜ਼ੀ ਆ ਇਹ, ਚਾਰ ਪੰਜ ਕੁ ਆਈਟਮਾਂ ਆਏ ਮੈਨੂੰ ਲੱਗਦਾ।
ਚਾਚੂ ਐ ਮੇਰੀ।
ਚਾਰ ਪੰਜ ਆਈਟਮਾਂ 530 ਦੀਆਂ ਆਈਆਂ।
ਆ ਦੇਖੀ ਨੂਰ ਦੀ ਹੁਣ ਫੋਟੋ ਖਿੱਚ।
ਹਾਂਜੀ, ਓ ਬੱਲੇ, ਅੱਜ ਤਾਂ ਟੌਰ ਬਹੁਤ ਆ ਲੱਡੂ ਦੀ, ਸਾਡੇ ਦੀ ਟੌਰ ਬਹੁਤ ਆ, ਟੌਰ। ਚੱਪਲਾਂ ਪੁੱਠੀਆਂ।
ਮੰਮੀ, ਤੁਸੀਂ ਵੀ ਖਿਚਾ ਲਓ ਨੂਰ ਦੇ ਨਾਲ ਇੱਕ ਫੋਟੋ।
ਚੱਪਲਾਂ ਪੁੱਠੀਆਂ ਪਾ ਲੀਆਂ ਪੁੱਤ।
ਫਿਰ ਤੇ ਚੱਪਲ ਸਿੱਧੀ ਕਰ, ਚੱਪਲ ਸਿੱਧੀ ਪਾ।
ਚੱਪਲ ਪੁੱਠੀ ਪਾ ਲਈ। ਬਾਕੀ ਠੀਕ ਆ ਸਾਰਾ ਕੁਛ।
ਲੈ ਪਾ, ਆ ਪਾ, ਚਲੋ ਪਾ।
ਹਾਂ, ਸ਼ਾਬਾਸ਼।
ਮੇਰੇ ਪੁੱਤ ਨੂੰ ਦਾਦੀ ਕੇ।
ਲੈ ਇੱਧਰ ਨੂੰ ਦੇਖ, ਹੁਣ ਫੋਟੋ ਖਿੱਚੀਏ ਫਿਰ ਤੇਰੀ ਇੱਕ। ਹੱਸ ਕੇ, ਹੱਸ ਕੇ।
ਤਾਤੜੀ ਤਾਜੀ ਸਾਰਿਆਂ ਨੂੰ।
ਆਹ ਥੋੜ੍ਹੀ ਜਿਹੀ ਸਬਜ਼ੀ ਮੰਮੀ ਦੇਖ ਲਾ, 530 ਰੁਪਏ ਦੀ ਆਈ।
ਦੱਸ।
ਇੰਨੀ ਮਹਿੰਗੀ ਹੋ ਗਈ ਹੁਣ ਸਬਜ਼ੀ।
ਸਬਜ਼ੀ ਹੈ ਹੀ ਮਹਿੰਗੀ।
ਸਬਜ਼ੀ ਦਾ ਰੇਟ ਹੀ ਬਹੁਤ ਹੋਇਆ ਵਾ।
ਤੁਸੀਂ ਲੈ ਆਓ।
ਚਲੋ ਫਿਰ ਮੈਂ ਲਿਆਵਾਂ ਸਮਾਨ ਜੀ, ਮਿਲਦਾ ਫਿਰ ਤੁਹਾਨੂੰ ਅੱਗੇ ਜਾ ਕੇ। ਚਾਬੀ ਗੱਡੀ ਦੀ। ਲਓ ਜੀ, ਪਹੁੰਚ ਗਏ ਆਪਾਂ ਲੱਕੀ ਬਾਈ ਕੋਲ ਤੇ ਬਾਈ ਤੇ ਲੈ ਕੇ ਜਾਣੇ ਹੁਣ ਆਪਾਂ ਲੱਡੂ। ਹੋਰ ਲੱਕੀ ਬਾਈ, ਠੀਕ ਹੈ ਜੀ? ਵਾਹ, ਠੀਕ ਹੈ ਜੀ, ਮਹਾਰਾਜ ਕਿਰਪਾ ਤੁਹਾਡੀ।
ਲੱਡੂ ਚੈੱਕ ਕਰੂੰਗਾ ਇੱਕ ਵਾਰ?
ਲੱਡੂ ਬਸ ਚੈੱਕ ਕਿਆ ਕਰਨਾ, ਉਹ ਆਪਣੇ ਘਰ ਦੀ ਦੁਕਾਨ ਆ, ਉਰੇ ਕਿਆ ਮਾੜਾ ਮਿਲਣਾ ਕੁਛ। ਲੱਡੂ ਇੱਕ ਨੰਬਰ ਆ ਜੀ। ਤੇ ਬੇਸਣ ਵਾਲੇ ਵੀ ਹੈਗੇ ਆ ਜੀ ਤੇ ਬੂੰਦੀ ਵਾਲੇ ਵੀ, ਨਾ ਸੌਰੀ, ਮੋਤੀ ਚੂਰ ਦੇ ਲੱਡੂ। ਹੁਣ ਆਪਾਂ ਲੈ ਕੇ ਜਾਣੇ 7 ਕਿਲੋ ਲੱਡੂ। ਵੈਸੇ ਤਾਜ਼ੇ ਐਨ ਬਿਲਕੁਲ ਜਮਾਂ ਹੀ, ਹੱਥ ਗਲੇ ਫੁੱਟਦੇ ਜਮਾਂ ਹੀ ਐਨ। ਤੇ ਤਿਉਹਾਰਾਂ ਦਾ ਜ਼ੋਰ ਆ ਭਾਈ, ਬਿਸਕੁਟ ਸਾਰਾ ਕੁਛ ਲੱਕੀ ਬਾਈ ਨੇ ਐਨ ਓਕੇ ਕਰਿਆ ਵਾ ਕੰਮ। ਬਾਹਰ ਬਿਸਕੁਟ ਹੀ ਬਿਸਕੁਟ ਰੱਖੇ ਹੋਏ ਆ, ਜਿੱਦਾਂ ਹੁਣ ਸੰਧਾਰੇ ਚੱਲਦੇ ਹਨਾ, ਸੰਧਾਰਿਆਂ ਦਾ ਹੁਣ ਰਿਵਾਜ ਭਾਈ ਜਿਹੜਾ ਟਾਈਮ ਆ ਉਹ ਆਇਆ ਹੋਇਆ। ਤੇ ਬਾਈ ਕੋਲੋਂ ਹੀ ਲੈ ਕੇ ਜਾਵਾਂਗੇ ਫਿਰ ਆਪਾਂ ਵੀ, ਦੇਖਦੇ ਹਾਂ ਜੇ ਆਪ ਬਣਾਏ ਤਾਂ ਆਪਣੇ, ਨਹੀਂ ਤਾਂ ਬਾਈ ਕੋਲੋਂ ਲੈ ਜਾਵਾਂਗੇ। ਤੇ ਹੁਣ ਪਹਿਲਾਂ ਲਈਏ ਲੱਡੂ। ਲੱਕੀ ਬਾਈ, 7 ਕਿਲੋ ਪਾਇਓ ਫਿਰ ਲੱਡੂ, ਹੈਂ?
ਅਲੱਗ ਅਲੱਗ ਪਾਉਣੇ, ਕਿੱਦਾਂ ਪਾਉਣੇ?
ਨਹੀਂ, ਚਾਹੇ ਉਹਦੇ ਵਿੱਚ ਹੀ ਪਾ ਦਿਓ, ਇਕੱਠੇ ਹੀ ਪਾ ਦਿਓ, ਕੋਈ ਨਹੀਂ। ਲਓ ਜੀ, ਲੱਡੂ ਆਪਾਂ ਨੇ ਹੁਣ ਕਰਾ ਲਏ ਪੈਕ। ਇੱਕ ਬੜਾ ਡੱਬਾ ਕਰਾ ਲਿਆ 5 ਕਿਲੋ ਵਾਲਾ, ਇੱਕ 2 ਕਿਲੋ ਵਾਲਾ। 7 ਕਿਲੋ ਲੱਡੂ ਹੋ ਗਏ ਆਪਣੇ ਪੂਰੇ, ਹਨਾ। ਤੇ ਘਿਓ ਘੁਆਰ ਬਾਈ ਕਹਿੰਦਾ ਵੀ ਹੈ ਨਹੀਂ, ਉਹਦੇ ਆਈਟਮ ਉਹ ਜਿਹੜੀ ਉਹ ਟਾਮੀ ਟੱਲੀ ਉਹ ਵਿਕਦੀ ਆ, ਤਾਂ ਕਰਕੇ ਫਿਰ ਬਾਈ ਕਹਿੰਦਾ ਬਣਾਏ ਨਹੀਂ ਹੈ। ਚਲੋ ਕੋਈ ਗੱਲ ਨਹੀਂ, ਫੇਰ ਹੋਰ ਦੇਖ ਲਾਂਗੇ ਕਿਤੇ। ਲਈਏ ਹੁਣ ਲੱਡੂ, ਚੱਲੀਏ ਆਪਾਂ ਘਰ ਨੂੰ ਆਪਣੇ। ਹੋ ਗਏ ਲੱਡੂ ਇੱਧਰ ਪੈਕ। ਲਓ ਜੀ, ਆਹ ਹੋ ਗਿਆ 5 ਕਿਲੋ ਵਾਲਾ ਲਿਫਾਫਾ, ਇੱਕ 2 ਕਿਲੋ ਵਾਲਾ ਹੋਰ ਆ ਗਿਆ। ਲਓ ਜੀ, ਪਹੁੰਚ ਗਏ ਹੁਣ ਘਰਾਂ ਬਾਈ। ਘੇ ਘੁਆਰ ਜਾਂ ਕਿਆ ਕਹਿੰਦੇ ਉਹਨੂੰ, ਉਹ ਤਾਂ ਮਿਲਿਆ ਨਹੀਂ ਜੀ, ਹਨਾ। ਉਹ ਮੈਂ ਕਈ ਦੁਕਾਨਾਂ ਜਾ ਆਇਆ, ਲੱਖੀ ਬਾਈ ਕੋਲ ਹੈ ਨਹੀਂ ਤਾਂ ਜਿਹਤੇ ਆਪਾਂ ਲੱਡੂ ਲੈ ਕੇ ਆਏ ਆ। ਪਰ ਉਹ ਤੇ ਇਲਾਵਾ ਵੀ ਮੈਂ ਦੋ ਤਿੰਨ ਦੁਕਾਨਾਂ ਦੇਖ ਆਇਆ, ਉਹ ਕਹਿੰਦੇ ਬਾਈ ਉਹ ਵੀ ਕਿਤੇ ਕਿਤਾਈ ਵਿਕਣੇ ਵਾਲੀ ਆਈਟਮ ਆ, ਹਨਾ, ਵੀ ਤਾਂ ਕਰਕੇ ਵੀ ਘੱਟ ਵੱਧੇ ਬਣਾਉਂਦੇ ਆ ਉਹ। ਤੇ ਚਲੋ ਫਿਰ ਜੈਸਮੀਨ ਨੂੰ ਫੋਨ ਕਰਿਆ, ਜੈਸਮੀਨ ਕਹਿੰਦੀ ਰਹਿਣ ਦਿਓ, ਕੋਈ ਗੱਲ ਨਹੀਂ, ਇਹ ਨਹੀਂ ਮਿਲਦਾ। ਤੇ ਫਿਰ ਲੱਡੂ ਲੈ ਕੇ ਹੁਣ ਆਪਾਂ ਆ ਗਏ ਘਰਾਂ। ਹੁਣ ਭਾਈ ਘਰਾਂ ਤੁਹਾਨੂੰ ਦਿਖਾਉਂਦੇ ਆ ਸਮਾਨ ਸਾਰਾ, ਹਨਾ। ਇਹਨਾਂ ਨੇ ਪੈਕਿੰਗ ਕਰੀ ਹੋਈ ਆ ਪੂਰੇ ਸਮਾਨ ਦੀ।
ਤੇ ਇਹ ਵੀ ਲੱਡੂ ਏ ਆ।
ਅੱਛਾ, ਉਹ ਹੈ।
ਲੱਡੂ ਆ, ਹਾਂ, ਦੋ, ਉਹ ਇੱਕ ਉਹ ਡੱਬਾ 5 ਕਿਲੋ ਦਾ, ਇਹ 2 ਕਿਲੋ ਇਹਦੇ ਚ। ਤੇ ਹੁਣ ਡੱਬਾ, ਘਰ ਦੇ ਕਹਿੰਦੇ ਵੀ ਟੋਕਰੀ ਚ ਭਾਈ, ਸ਼ਿੰਗਾਰ ਵਾਲੀ ਚ ਪਾਉਣੇ ਆ ਲੱਡੂ। ਨੂਰ।
ਹਾਂ ਬੱਚੇ।
ਘਰ ਦੇ ਕਹਿੰਦੇ ਹੁਣ ਸ਼ਿੰਗਾਰ ਵਾਲੀ ਟੋਕਰੀ 'ਚ ਲੱਡੂ ਲੈ ਕੇ ਜਾਣੇ ਆ, ਤੇ ਤਾਂ ਹੁਣ ਟੋਕਰੀ 'ਚ ਲੱਗੇ ਪੈਕ ਕਰਨ ਜੀ ਲੱਡੂ ਨੂੰ। ਹੋਰ ਵੀ ਸਾਰਾ ਸਮਾਨ ਆਪਣਾ ਪੈਕ ਹੋਇਆ ਵਾ, ਤੇ ਆਜੋ ਫੇਰ ਮਰਾਉਂਦੇ ਆ ਤੁਹਾਨੂੰ ਨਿਗਾਹ। ਲਓ ਜੀ, ਇੱਧਰ ਲੱਡੂ ਭਾਈ ਹੋ ਰਹੇ ਆ ਪੈਕ, ਤੇ ਨੂਰ ਸਾਡੀ ਦੇਖਦੀ ਆ ਵੀ ਕਿਆ ਚੱਲ ਰਿਹਾ ਏ। ਨੂਰ, ਕਿਆ ਹੁੰਦਾ? ਤੂੰ ਪਾੜ ਨਾ ਦਈਂ ਇਹਨੂੰ। ਆਹ ਸਮਾਨ ਆ ਜੀ ਆਪਣਾ ਸਾਰਾ ਪੈਕ ਹੋਇਆ ਵਾ। ਇਹਨਾਂ ਨੇ ਡਿਜ਼ਾਈਨ ਬਣਾ ਤੇ ਭਾਈ ਐਨ ਸੂਟਾਂ ਪਰ, ਹੈਂ, ਚੁੰਨੀਆਂ ਲਪੇਟਤੀਆਂ। ਨੂਰੂ ਨਾ ਪੁੱਤ।
ਦੇਖੋ ਜੀ ਸਵਾਰ ਕੇ।
ਤੇ ਬਾਕੀ ਭਾਈ ਹੁਣ ਸਮਾਨ ਨਵਾਂ ਰਿਵਾਜ ਅਸੀਂ ਉਹ ਕਰਿਆ।
ਰਿਵਾਜ ਦਾ ਕੱਢਿਆ ਏ। ਹਾਂ, ਨਵਾਂ ਰਿਵਾਜ ਸ਼ੁਰੂ ਕਰਿਆ ਭਾਈ।
ਹਾਂ।
ਖੁਦ ਤੇ ਖਾਣਾ।
ਤੂੰ ਖਾਂਦਾ ਨਹੀਂ, ਹੱਥ ਲਪੇਟ ਕੇ ਬਹਿ ਜਾਣੇ ਆ।
ਲਓ ਜੀ, ਲੱਡੂ ਹੁਣ ਸਾਡੇ ਹੋ ਰਹੇ ਆ ਭਾਈ ਪੈਕ, ਹੈਂ, ਤੇ ਲਓ ਜੀ ਲੱਡੂ, 7 ਕਿਲੋ ਲੱਡੂ ਇਹ, ਇਹਦੇ ਚ ਆ ਵੀ ਜਾਉਂਗੇ ਮੰਮੀ।
ਤੇ ਆ ਲੈ। ਲੈ, ਉਹ ਚਾਹੇ ਇੰਨੇ ਹੋਰ ਪਾ ਦੇਈ ਜਾ।
ਉੱਪਰ ਤੱਕ, ਹਨਾ? ਹਾਂ।
ਆਦੇ ਤਾਂ ਲੈ।
ਊਂ ਲੱਡੂ ਤਾਂ ਤਾਜ਼ੇ ਬਣੇ ਹੋਏ ਜਮਾਂ ਹੀ ਐਨ।
ਹਾਂ।
ਲੱਡੂ ਦਾ ਹੱਥ ਗਲ ਭੁਰਦੇ। ਲਓ ਜੀ, ਤੇ ਬਾਕੀ ਆਪਣਾ ਭਾਈ ਸਾਰਾ ਸਮਾਨ ਹੁਣ ਰੈਡੀ ਆ, ਹਨਾ? ਪਤਾ ਨਹੀਂ ਵਿੱਚ ਕਿਆ ਕਿਆ ਪਾਇਆ ਵਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਇਹ ਮੇਕਅਪ ਵਾਲਾ ਸਮਾਨ ਆ ਸਾਰਾ।
ਨਹੀਂ ਪਤਾ, ਸਮਾਨ ਇੱਕ ਲੱਖ ਪਾਇਆ।
ਤੇ ਆਹ ਸ਼ੁਭ ਦੇ ਕੱਪੜੇ ਆ ਜੀ, ਆਹ ਹੋ ਗਏ ਕਰਨ ਦੇ ਕੱਪੜੇ, ਉਹ ਸੂਟ ਇਹ ਜੈਸਮੀਨ ਦਾ।
ਅਰ ਤੇਰਾ ਜੋੜਾ।
ਅੱਛਾ।
ਆਹ ਜੈਸਮੀਨ ਦਾ ਸੂਟ ਆ।
ਹਾਂ।
ਗੈਲ ਭਾਈ ਖਾਲੀ ਤੇ ਧੋ ਲਿਆ।
ਅੱਛਾ।
ਵੀ ਜਾਣੀ ਕਿ ਉਹ ਲਾਈ ਆ ਖਾਲੀ ਤੇ।
ਖਾਲੀ ਤੇ ਲਾ ਤਾ।
ਹਾਂ, ਲਾਉਣਾ ਚਾਹੀਦਾ, ਲਾਉਣਾ ਤਾਂ ਜੋੜਾ ਆਹ।
ਠੀਕ ਆ, ਠੀਕ।
ਖਾਲੀ ਕੱਪੜਾ ਲਾਉਣਾ ਹੀ ਲਾਉਣਾ ਤੇ ਇੱਕ।
ਅੱਛਾ।
ਵੀ ਐ ਨਹੀਂ ਸੂਟ ਦੇਣਾ ਹੈਗਾ।
ਠੀਕ ਆ, ਮਤਲਬ ਸੁੰਨਾ ਨਹੀਂ ਦੇਣਾ।
ਵੀ ਨਿਆਣੇ ਦਾ ਲਾਉਣਾ।
ਠੀਕ ਆ, ਠੀਕ ਆ। ਠੀਕ ਆ ਜੀ। ਲਓ ਜੀ ਲੱਡੂ, ਸੱਚੀ ਗੱਲ ਆ ਮੰਮੀ ਤੇਰੀ, ਵੈਸੇ ਇਹਦੇ ਚ ਤਾਂ ਹਜੇ ਹੋਰ ਇੰਨੇ ਪਏ।
ਮੈਂ ਉਹੀ ਕਹਿੰਦੀ ਤੈਨੂੰ, ਲੈ।
ਪਤਾ ਵੀ ਨਹੀਂ ਲੱਗਿਆ।
10-12 ਕਿਲੋ ਲੱਡੂ ਆਰਾਮ ਨਾਲ ਆ ਜਾਣੇ ਇਹਦੇ।
ਹਾਂ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਇਹਦੇ ਚ ਆਹੀ ਨਹੀਂ ਆਉਣੇ ਇਹ। ਅੱਛਾ, ਇਦਾਂ ਏ। ਲੈ, ਆਹ ਤਾਂ ਕੰਮ ਹੀ ਬੜਾ ਲੋਟ ਆ।
ਮੱਖੀ ਨਾ ਮੱਛਰ।
ਹਾਂ, ਮੱਖੀ ਮੱਛਰ ਤੇ ਵੀ ਲੋਟ ਆ ਕੰਮ ਭਾਈ।
ਇਹ ਲੈ ਭਾਈ।
ਲਓ ਜੀ।
ਬਸ, ਬਸ।
ਬਸ ਕੋਈ ਨਹੀਂ, ਡਿਜ਼ਾਈਨ।
ਸਮਾਨ ਰੱਖ ਦੇ ਗੱਡੀ 'ਚ।
ਹੁਣ ਸਮਾਨ ਰੱਖੀਏ ਜੀ ਗੱਡੀ 'ਚ।
ਜੈਸਮੀਨ ਕੇ ਟਾਈਮ ਹੋਇਆ ਨਹੀਂ।
ਨੂਰੂ। ਨਾ ਪੁੱਤ, ਫੁੱਟ ਜਾਣੇ ਹੈਂ।
ਟਾਈਮ 3 ਵੱਜਣੇ ਵਾਲੇ।
ਟਾਈਮ ਤਾਂ ਫਿਰ ਹੁਣ ਇੱਕ ਤਾਂ ਮੈਨੂੰ ਦੁੱਧ ਨੂੰ ਇਹ ਵੱਜ ਗਿਆ।
ਦੁੱਧ ਤਾਂ ਇੱਕ ਤਾਂ ਵੱਜ ਗਿਆ, ਇੱਕ
ਫੇਰ ਹੁਣ ਭਾਈ ਉਹਨਾਂ ਨੂੰ ਵੀ ਪਤਾ ਹੀ ਆ ਵੀ ਹੁਣ ਤੁਸੀਂ ਜਵਾਈ ਓ ਇਹੋ ਜਿਹਾ ਲੱਭਿਆ ਹੈ ਜਿਹੜਾ ਸਾਰੀ ਦਿਹਾੜੀ ਨਹੀਂ ਵਿਹਲਾ ਹੁੰਦਾ।
ਨੂਰੂ, ਤੂੰ ਨਾ ਪੁੱਤ ਡਾਕਟਰੀ ਕਰ, ਤੈਂ ਤਾਂ ਹੁਣ ਬੱਕਰੀ ਜੀ ਬੁਲਾ ਦੇਣੀ ਇਹਨਾਂ ਦੀ। ਆਹ ਜਮਾਂ ਹੀ ਕਾਗਜ਼ ਆ ਇਹ, ਜਦੇ ਫਟ ਜਾਣੀ ਚੁੰਨੀ ਜੀ। ਤੇ ਇਹ ਬਹੁਤ ਭਾਈ ਟੇਪਾਂ ਟੂਪਾਂ ਲਾ ਕੇ ਜੋੜਿਆ ਇਹਨਾਂ ਨੇ, ਹੈਂ। ਤੇ ਡਬਲ ਟੇਪਾਂ ਲੱਗੀਆਂ ਹੋਈਆਂ।
ਹੋਰ?
ਨੂਰੂ, ਤੂੰ ਨਾ ਪੁੱਤ ਛੇੜ, ਮੇਰਾ ਬੱਚਾ ਨਹੀਂ। ਪਾਪਾ ਕਾ ਦੇਖ।
ਸਾਰੀ ਮਿਹਨਤ ਤੇ ਪਾਣੀ ਫੇਰ ਦੇਣਾ।
ਐ ਤੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਸ।
ਸਤਿ ਸ੍ਰੀ ਅਕਾਲ ਮਸ਼ਹੂਰ ਆ।
ਜਾ ਉਹ
ਸਤਿ ਸ੍ਰੀ ਅਕਾਲ ਬਾਰ-ਬਾਰ ਕਹਿੰਦੀ ਆ, ਸਤਿ ਸ੍ਰੀ ਅਕਾਲ ਬਾਰ-ਬਾਰ ਮੰਨਿਓ।
ਹਾਂ, ਉਹ ਪਾ ਪੁੱਤ, ਉਹ ਪਾ ਚੱਪਲਾਂ ਜਾ। ਚੱਲ ਸੁਣ ਗਈ ਤੇਰੀ ਸਤਿ ਸ੍ਰੀ ਅਕਾਲ। ਜਾ ਚੱਪਲਾਂ ਪਾ। ਉਹ ਬਸ ਪੁੱਤ, ਚੱਪਲਾਂ ਪਾ ਜਾ।
ਤੂੰ ਹੁਣ ਸੈਂਡਲ ਪਾ, ਚੱਲੀਏ ਆਪਾਂ।
ਨੂਰੂ, ਚੱਲ ਪੁੱਤ, ਜਾ ਮੇਰਾ ਪੁੱਤ। ਫੇਰ ਮੈਂ ਚੱਲਿਆ ਗੱਡੀ ਲੈ ਕੇ।
ਉਹ ਆ ਜਾ।
ਚੱਲ ਚੰਗਾ ਫਿਰ, ਬਾਏ।
ਛੇਤੀ ਆ ਫਿਰ ਆਪਾਂ ਜਾਣਾ।
ਬੈਠੀ ਦੇਖਿਓ।
ਫਿਰ ਮੈਂ ਤੈਨੂੰ ਛੱਡ ਜਾਣਾ ਇੱਥੇ।
ਦੇਖ, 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 ਕਿੱਥੇ ਨੂੰ ਭੱਜਦੀ। ਚੱਲ, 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 ਜਾ ਪਾਸ ਹੈ। ਮੈਂ ਫਿਰ ਉਰੀ ਛੱਡ ਜਾਣੀ।
ਇੱਥੇ ਹੀ ਆਉਂਦੀ ਇਹਨਾਂ ਨੇ ਆ ਲੋਟ ਆਉਣਾ।
ਲੈ, ਲੈ, ਚਾਮਲੀ ਪਈ ਆ।
ਆ ਜਾ ਪੁੱਤ, ਆਪਾਂ ਜਾਣਾ ਨਹੀਂ ਫਿਰ? ਚੱਲ ਛੇਤੀ ਕਰ, ਮੰਮਾ ਉਡੀਕਦੀ ਆ ਉੱਥੇ। ਮੰਮਾ ਕਹਿੰਦੀ ਹੁਣ ਤੱਕ ਨਹੀਂ ਆਏ ਤੁਸੀਂ।
ਮੰਮਾ ਨੂੰ ਮਿਲਣਾ ਤੈਂ? ਛੋਟੀ ਮੰਮਾ ਨੂੰ?
ਕਿੱਥੇ ਜਾਣਾ ਹੁਣ ਤਾਂ, ਕਿੱਥੇ ਜਾਣਾ ਦੱਸ ਦੇ।
ਕਿੱਥੇ ਜਾਣਾ? ਮਾਨਾ।
ਅੱਗੇ ਕਹਿੰਦੀ ਤੀ ਮਾਨਾ ਨੂੰ, ਹੁਣ ਸਿੱਧੀ
ਕਿੱਥੇ ਜਾਣਾ ਪੁੱਤ? ਕਿੱਥੇ ਜਾਣਾ ਹੈ? ਮਾਨਾ।
ਮਾਨਾ।
ਦੇਖ ਲਓ, ਕੱਲ ਚੱਪਲ ਆਪਣੇ ਪਸੰਦ ਦੀ ਲੈ ਕੇ ਆਈ, ਕਹਿੰਦੀ ਆਹੀ ਲੈਣੀ।
ਪਾ ਦੇਣੀ ਹੁਣ ਤੇ ਸੈਂਡਲ ਨਾਲ ਤੇ ਫਿਰ।
ਨਾ ਠੀਕ ਆ, ਵਧੀਆ।
ਚੌ ਆਹੀ ਚੜਿਆ ਬਾਈ ਨੂੰ।
ਨਾਲੇ ਚੌ ਚੜਿਆ ਵਾ, ਇਹਨੇ ਕਿਹਾ ਨਾਲੇ ਸੈਂਡਲ ਪਾਉਣ ਦੇਣੇ, ਇਹਨੇ ਆਹੀ ਪਾਉਣੀ ਆ। ਤੇ
ਕਿੱਥੇ ਚੱਲੇ ਹੁਣ ਤੂੰ? ਮਾਲਾ ਨੂੰ।
ਮਾਲਾ ਨੂੰ। ਲਓ ਜੀ, ਹੁਣ ਸਮਾਨ ਆਪਾਂ ਫਿਰ ਰੱਖੀਏ ਗੱਡੀ 'ਚ।
ਰੱਖ ਦਈਏ ਹੌਲੀ ਹੌਲੀ ਕਰਕੇ।
ਹਾਂ, ਹਾਂ।
ਓਏ।
ਆ ਫੜੋ ਤੁਸੀਂ। ਕਹਣਾ ਸਮਾਨ? ਚੱਲ ਭਾਈ, ਸਮਾਨ ਲਿਆਓ ਭਾਈ। ਮੈਂ ਤਾਂ ਕਹਿ ਲਿਆ ਚਾਬੀ ਮੰਮੀ। ਲਓ।
ਸ਼ਿੰਗਾਰ ਵਾਲਾ ਤਾਂ ਮੈਂ ਆਪਣੀ ਗੋਦੀ 'ਚ ਰੱਖ ਲੂੰਗਾ, ਮੈਨੂੰ ਬਾਅਦ ਚ ਲੈ ਕੇ ਜਾਣੀ। ਮੇਰਾ ਪਰਸ ਦੇ ਆਓ।
ਤੂੰ ਕਿਆ ਚੱਕ ਲਿਆਈ? ਖਾਲੀ ਝੋਲਾ। ਇਹ ਕਹਿੰਦੀ ਮੈਂ ਵੀ ਸਮਾਨ ਰੱਖਣਾ। ਆ ਜਾ, ਆ ਜਾ। ਲਿਆ, ਲਿਆ ਤੂੰ ਵੀ।
ਸਮਾਨ ਰੱਖਣਾ ਕੋਈ ਨਾ, ਲਿਆ।
ਲਓ ਜੀ, ਹੁਣ ਗੱਡੀ ਰੱਖੀਏ ਸਮਾਨ। ਲਓ ਭਾਈ, ਇੱਧਰ ਨੂੰ ਆਓ, ਇੱਧਰ ਨੂੰ। ਹੌਲੀ ਹੌਲੀ, ਤੁਸੀਂ ਹੁਣ ਚੁੰਨੀਆਂ ਜੀਆਂ ਪਾੜ ਲਿਓ ਇਹ ਜਿਹੜੀਆਂ ਲਾਈਆਂ ਵੀਆਂ।
ਰੱਖ ਦੇ ਪੁੱਤ ਤੂੰ ਵੀ ਲਿਫਾਫਾ ਵਿੱਚ।
ਤੂੰ ਵੀ ਰੱਖ ਦੇ ਆਪਣਾ ਸਮਾਨ। ਇਹ ਕਹਿੰਦੀ ਮੈਂ ਝੋਲਾ ਰੱਖਣਾ ਜੀ ਵਿੱਚ ਖਾਲੀ। ਰੱਖ ਦੇ, ਰੱਖ ਦੇ। ਇੰਨੇ 'ਚ ਖੁਸ਼ ਹੋ ਜਾਣਾ ਇਹਨੇ ਵੀ ਮੈਂ ਵੀ ਰੱਖਤਾ।
ਪੁੱਤ ਹਟ ਜਾ ਪਾਸੇ।
ਲਓ ਜੀ, ਰੱਖ ਹੋ ਗਏ ਲੱਡੂ ਵੀ ਵਿੱਚ। ਹੈਂ? ਕਿਆ ਹੋਇਆ? ਤੈਨੂੰ ਨਹੀਂ ਲੈ ਕੇ ਜਾਣਾ ਮਾਲਾ ਨੂੰ, ਤੈਨੂੰ ਨਹੀਂ ਲੈ ਕੇ ਜਾਣਾ ਅਸੀਂ। ਪਾਪਾ ਜੀ ਵੀ ਚੱਕੀ ਫਿਰਦੇ ਸਮਾਨ।
ਉਹ ਮੈਂ ਕੇਲੇ ਜੇ ਲੈ।
ਅੱਛਾ, ਅੱਛਾ, ਕੇਲੇ।
ਪਤਾ ਨਹੀਂ ਕਿਆ ਭਾਈ।
ਕੇਲੇ ਯਾਰ ਪਤੀਸਾ ਉਹ ਰਹਿ ਗਿਆ ਹੈ।
ਪਤੀਸਾ।
ਠੀਕ ਆ। ਤੇ ਲਓ ਭਾਈ, ਇਹ ਵੀ ਸਮਾਨ ਆਪਣਾ ਹੁਣ ਰੱਖ ਹੋ ਗਿਆ। ਹੋਰ ਸਮਾਨ ਦੇਖ ਲਓ ਹੁਣ ਕਿਤੇ ਫੇ ਲੌਕ ਹੋ ਗਈ। ਇਹ ਤਾਂ ਗੱਡੀ ਸਾਡੀ ਇਹੋ ਜਿਹੀ, ਇਹ ਜੇ 2 ਕੁ ਮਿੰਟ ਦੀ ਤਾਕੀ ਨਾ ਖੋਲ੍ਹੀ, ਲੌਕ ਖੋਲ੍ਹਣ ਤੇ ਬਾਅਦ ਜਦੇ ਫੇਰ ਆਪੇ ਲੌਕ ਹੋ ਜਾਂਦੀ।
ਬੱਚੇ ਬੈਠੀਆਂ ਰਹਿੰਦੀਆਂ
ਨਹੀਂ, ਵਿੱਚ ਵਾਲੇ ਦਾ ਫਿਰ ਵਿੱਚ ਤੇ ਖੋਲ ਸਕਦੇ ਆ।
ਵਿੱਚ ਵਾਲੇ ਦਾ ਖੋਲ ਸਕਦੇ ਵਿੱਚ ਤੇ।
ਹਾਂ, ਇਹ ਤਾਂ ਸਿਸਟਮ ਨਹੀਂ, ਉਹ ਠੀਕ ਆ। ਨੂਰੂ, ਹੁਣ ਤਾਂ ਕੱਪੜੇ ਸਾਰੇ ਲਬੇੜ ਲੈਣੇ ਪੁੱਤ। ਗੰਦਾ ਬੱਚਾ। ਜਾਂ ਹੱਥ ਧੋ ਕੇ ਆ।
ਸੂਟ ਦੇ ਗਾਲੇ ਮਿਲ ਗਏ, ਚੱਪਲਾਂ।
ਚਲੋ ਜੀ।
ਹੋਰ? ਕਿੱਥੇ ਨੂੰ ਜਾਣਾ? ਦੇਖ ਲੈ, ਹਟਦੀ ਨਹੀਂ।
ਕੱਪੜੇ ਗੰਦੇ ਹੋ ਜਾਣੇ।
ਕਿੱਥੇ ਨੂੰ ਜਾਣਾ ਤੈਂ? ਮਾਲਾ ਨੂੰ।
ਮਾਲਾ ਨੂੰ।
ਹਾਂ, ਲੱਡੂ ਜਿਹਾ।
ਹੋਰ?
ਬਹੁਤ ਤੇਜ਼ ਆ ਇਹ ਕੱਦੂ।
ਚਲੋ ਚੱਲੀਏ।
ਚਲੋ, ਚਲੋ ਭਾਈ ਫਿਰ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ। ਤੇ ਮਾਲਾਂ ਜਾ ਕੇ ਮਿਲੂੰਗੇ ਅਗਲੇ ਬਲੌਗ 'ਚ ਤਾਂ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਭਾਈ, ਸਾਡਾ ਛੋਟਾ ਲੱਡੂ ਵੀ ਆ ਗਿਆ। ਸੁੱਤਾ ਪਿਆ ਠਾ ਲਿਆ ਇਹ। ਓਏ ਮਨਕੀਰਤ, ਨੀਨੀ ਆਂਦੀ ਆ ਜੀ, ਜਿਹੜੇ ਨੀਨੀ। ਅਜੇ ਤਾਂ ਵਿਚਾਰੇ ਨੂੰ ਨਹੀਂ। ਦੇਖ, ਦੇਖ, ਹੁਣ ਗਿਰ ਗਈ ਤੀ। ਖੜਦੀ ਨਹੀਂ।
ਚਲੋ ਪੁੱਤ।
ਨੀਂਦ ਆਉਂਦੀ। ਚਲੋ ਠੀਕ ਆ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।
ਚਲੋ ਜੀ।